ਅੱਲਾ ਵਾਲੋ ਰਾਮ
ਨਕੋਦਰ ਦੇ ਪਿੰਡ ਬਿੱਲੇ ਨਵਾਬ, ਜਿੱਥੇ ਜੀਤੇ ਭਾਜੀ ਉਹਨਾਂ ਨੇ ਮੁਸਲਿਮ ਭਾਈਚਾਰਾ ਸਾਰਾ ਇੱਥੇ ਪਹੁੰਚਿਆ ਆ ਉਹਨਾਂ ਦਾ। ਜੀਤੇ ਭਾਜੀ, ਇਹ ਸਿਆਸਤ ਤੋਂ ਉੱਪਰ ਉੱਠ ਕੇ ਜਿਹੜਾ ਇਹ ਉਪਰਾਲਾ ਕੀਤਾ ਗਿਆ ਆ।
ਵੀਰ ਜੀ, ਇਹਦੇ ਵਿੱਚ ਕਿਸੇ ਦੀ ਕੋਈ ਸਿਆਸਤ ਨਹੀਂ। ਅਸੀਂ ਮੈਨੂੰ ਉਮੀਦ ਲਾ ਲਓ, ਇੱਥੇ ਆਪ ਪਾਰਟੀ ਦੇ ਵੀ ਭਰਾ ਸਾਡੇ ਖੜੇ ਆ, ਰਾਮਪੁਰ ਤੋਂ ਸਾਬਕਾ ਸਰਪੰਚ ਸਾਹਿਬ ਖੜੇ ਆ, ਇੱਥੇ ਸਾਡੇ ਪਿੰਡ ਦੇ ਕਾਂਗਰਸੀ ਵੀ ਖੜੇ ਆ।
जा रहा है मानवता का, भाईचारे का, और यही है और और लोग भी सब कर रहे हैं। पूरे देश में सारे धर्म जाति के लोग जो हैं वो सब सहायता कर रहे हैं।
ਨਕੋਦਰ ਦੇ ਪਿੰਡ ਬਿੱਲੇ ਨਵਾਬ, ਜਿੱਥੇ ਜੀਤੇ ਭਾਜੀ ਉਹਨਾਂ ਨੇ ਮੁਸਲਿਮ ਭਾਈਚਾਰਾ ਸਾਰਾ ਇੱਥੇ ਪਹੁੰਚਿਆ ਆ, ਉਹਨਾਂ ਦੇ ਰਹਿਣ ਸਹਿਣ ਦਾ, ਉਹਨਾਂ ਦਾ ਖਾਣ ਪੀਣ ਦਾ ਇੱਥੇ ਅਰੇਂਜਮੈਂਟ ਰੱਖਿਆ ਗਿਆ ਸੀਗਾ। ਔਰ ਜੀਤੇ ਭਾਜੀ, ਪਹਿਲਾਂ ਤਾਂ ਬਹੁਤ ਬਹੁਤ ਤੁਹਾਨੂੰ ਵਧਾਈਆਂ। ਔਰ ਦੂਜੀ ਗੱਲ, ਇਹ ਜਿਹੜੀ ਤੁਸੀਂ ਜਿੰਦੀ ਜਾਗਦੀ ਇਹਦੀ ਮਿਸਾਲ ਪੈਦਾ ਕੀਤੀ ਅੱਜ, ਬਹੁਤ ਵੱਡੀ ਗੱਲ ਆ। ਨਕੋਦਰ ਦੇ ਵਿੱਚ ਸਹਾਰਨਪੁਰ ਤੋਂ ਸਪੈਸ਼ਲੀ ਘਗਰੋਲੀ ਤੋਂ ਇੱਥੇ ਪਹੁੰਚੇ ਆ ਵੱਡਾ ਰਾਸ਼ਨ ਲੈ ਕੇ, ਇੱਥੇ ਜਿਹੜੇ ਹੜ੍ਹ ਪੀੜਤ ਹੋਏ ਆ ਉਹਨਾਂ ਵਾਸਤੇ, ਤੇ ਕੀ ਕਹਿਣਾ ਚਾਹੁੰਦੇ ਆ ਭਾਜੀ?
ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਮੇਰਾ ਮੁਸਲਮ ਭਾਈਚਾਰਾ ਸਾਡੇ ਪੰਜਾਬ ਦੇ ਵਿੱਚ ਪੰਜਾਬੀਆਂ ਦੀ, ਪੰਜਾਬ ਦੀ ਸੇਵਾ ਕਰਨ ਪਹੁੰਚਾ ਆ, ਇਹਨਾਂ ਦਾ ਪਿਆਰ ਸਾਡੇ ਪਿੰਡ ਦੇ ਅੰਬੂ ਵੀਰ ਗੁੱਜਰ ਪਰਿਵਾਰ, ਸ਼ਵੀ ਭਾਈ ਖੜੇ ਆ, ਇਹਨਾਂ ਦਾ ਪਰਿਵਾਰ ਆ, ਇੱਥੇ ਮੀਆਂ ਜੀ ਰਹਿ ਰਹੇ ਸਾਡੇ, ਉਹਨਾਂ ਦਾ ਪਰਿਵਾਰ ਆ, ਉਹਨਾਂ ਦਾ ਗਾਂਹ ਇਹਨਾਂ ਦੇ ਨਾਲ ਭਾਈਚਾਰਾ ਸੀਗਾ। ਇਹਨਾਂ ਨੇ ਸਾਡੇ ਨਾਲ ਪਰਸੋਂ ਤੋਂ ਕਨੈਕਟ ਕੀਤਾ ਵੀ ਅਸੀਂ ਵੀਰ ਜੀ ਸੇਵਾ ਪੰਜਾਬ 'ਚ ਕਰਨ ਆਉਣ ਲੱਗੇ ਆ, ਤੇ ਇਹਨਾਂ ਨੂੰ ਅਸੀਂ ਬੇਨਤੀ ਕੀਤੀ ਵੀ ਤੁਸੀਂ ਆਓ। ਇਹ ਕਹਿੰਦੇ ਵੀ ਤੁਸੀਂ ਮੋਹਰੇ ਲੱਗ ਕੇ ਸਾਨੂੰ ਪੰਜਾਬ ਦੇ ਵਿੱਚ ਇਹ ਸੇਵਾ ਘਰ ਘਰ ਅਸੀਂ ਪਹੁੰਚਾਉਣੀ ਆ। ਜਿੱਦਾਂ ਕਿ ਲੋਕ ਆਉਂਦੇ ਆ ਸਟੇਟਾਂ ਦੇ ਵਿੱਚੋਂ, ਆਪਾਂ ਘਰਾਂ 'ਚ ਰਖਾ ਲਈਦਾ ਸਮਾਨ, ਕਈ ਵਾਰੀ ਵੰਡ ਹੁੰਦਾ ਕਿ ਇਹ ਨਹੀਂ ਵੰਡ ਹੁੰਦਾ, ਤਾਂ ਜਦੋਂ ਬਾਹਰੋਂ ਸਟੇਟਾਂ 'ਚੋਂ ਭੈਣ ਭਰਾ ਸਾਡਾ ਕੋਈ ਆਉਂਦਾ ਆ ਤਾਂ ਉਸ ਵੇਲੇ ਉਹਨਾਂ ਨਾਲ ਮਿਸਬਿਹੇਵ ਵੀ ਬਹੁਤ ਹੁੰਦਾ ਆਪਣੇ ਇਸ ਵੇਲੇ। ਤਾਂ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਸਭ ਤੋਂ ਪਹਿਲਾਂ ਤਾਂ ਜਿਹੜਾ ਆਉਣ ਵਾਲਾ ਟਾਈਮ ਆ, ਆਪਾਂ ਇਹ ਜਿੰਨੇ ਭਾਈਚਾਰਾ ਸਾਡਾ ਰਾਸ਼ਨ ਲੈ ਕੇ ਆ ਰਿਹਾ ਵਾ, ਹੋਰ ਸਮੱਗਰੀ ਲੈ ਕੇ ਆ ਰਿਹਾ, ਇਹਨਾਂ ਦੇ ਘਰ ਦੇ ਵਿੱਚ ਜਿੰਨੀਆਂ ਵੀ ਲੋੜਾਂ ਦੀ ਚੀਜ਼ ਹੈ ਇਸ ਵੇਲੇ ਕਿਚਨ ਦੇ ਵਿੱਚ, ਤੇ ਬਾਕੀ ਆਪਣੇ ਸਰੀਰ ਦੇ ਨਾਲ ਕੱਪੜਾ ਲਾ ਲਓ, ਚੱਪਲਾਂ ਲਾ ਲਓ, ਛਤਰੀ ਲਾ ਲਓ, ਮੱਛਰਦਾਨੀਆਂ ਲਾ ਲਓ, ਮੈਨੂੰ ਉਮੀਦ ਵੀ ਕੋਈ ਵੀ ਇਸ ਭਾਈਚਾਰੇ ਨੇ ਬੈਟਰੀ ਲਾ ਲਓ, ਮੈਨੂੰ ਉਮੀਦ ਛੱਡੀ ਨਹੀਂ। ਤੇ ਸਭ ਤੋਂ ਸਭ ਤੋਂ ਵੱਡਾ ਜਿਹੜਾ ਧੰਨਵਾਦ ਹੈ ਇਸ ਵੇਲੇ ਇਹ ਸਾਡੇ ਪਿੰਡ ਦੇ ਜਿੰਨਾ ਵੀ ਆਪਣਾ ਗੁੱਜਰ ਪਰਿਵਾਰ ਆ ਇਹਨਾਂ ਦਾ ਵਾ। ਉਸ ਤੋਂ ਬਾਅਦ ਜਿੰਨਾ ਸਾਡਾ ਇਹ ਭਾਈਚਾਰਾ ਇਹ ਬਾਹਰੋਂ ਆਏ ਆ, ਅਸੀਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਇਸੇ ਦੇ ਵਿੱਚ ਹੀ ਆ ਕਿ ਜਿਹੜਾ ਅੱਜ ਆਪਣਾ ਸਿੱਖ, ਮੁਸਲਮ, ਹਿੰਦੂ ਭਾਈਚਾਰਾ ਆਪਸ ਵਿੱਚ ਹੀ ਭਾਈਚਾਰਾ ਵੱਧਦਾ ਵਾ। ਜਦੋਂ ਆਪਾਂ ਇਹੋ ਜਿਹੇ ਕੰਮ ਕਰਦੇ ਹਾਂ, ਅੱਗੇ ਇਹ ਹੁੰਦਾ ਸੀ ਕਿ ਪੰਜਾਬ ਸਾਰਿਆਂ ਦੀ ਮਦਦ ਕਰਦਾ, ਸਾਡੀ ਕੋਈ ਮਦਦ ਨਹੀਂ ਕਰਦਾ, ਪਰ ਅੱਜ ਉਸ ਚੀਜ਼ ਦਾ ਜਵਾਬ ਦਿੱਤਾ ਦੁਨੀਆ ਭਰ 'ਚ ਬੈਠੇ ਲੋਕਾਂ ਨੇ, ਪੰਜਾਬੀਆਂ ਨੇ ਜਾਂ ਦੇਸਾਂ ਪ੍ਰਦੇਸ਼ਾਂ ਵਿੱਚ ਜਿੰਨੇ ਵੀ ਲੋਕ ਬੈਠੇ ਆ, ਨਹੀਂ ਇਕੱਲਾ ਪੰਜਾਬ ਨਹੀਂ, ਸਾਰੇ ਲੋਕ ਅੱਜ ਇਕੱਠੇ ਹੋਏ ਆ ਔਰ ਪੰਜਾਬ ਦੀ ਸੇਵਾ ਕਰਨ ਆਏ ਆ।
ਜੀਤੇ ਭਾਜੀ, ਇਹ ਸਿਆਸਤ ਤੋਂ ਉੱਪਰ ਉੱਠ ਕੇ ਜਿਹੜਾ ਇਹ ਉਪਰਾਲਾ ਕੀਤਾ ਗਿਆ ਆ।
ਵੀਰ ਜੀ, ਇਹਦੇ ਵਿੱਚ ਕਿਸੇ ਦੀ ਕੋਈ ਸਿਆਸਤ ਨਹੀਂ। ਅਸੀਂ ਮੈਨੂੰ ਉਮੀਦ ਲਾ ਲਓ, ਇੱਥੇ ਆਪ ਪਾਰਟੀ ਦੇ ਵੀ ਭਰਾ ਸਾਡੇ ਖੜੇ ਆ, ਰਾਮਪੁਰ ਤੋਂ ਸਾਬਕਾ ਸਰਪੰਚ ਸਾਹਿਬ ਖੜੇ ਆ, ਇੱਥੇ ਸਾਡੇ ਪਿੰਡ ਦੇ ਕਾਂਗਰਸੀ ਵੀ ਖੜੇ ਆ, ਇੱਥੇ ਅਸੀਂ ਬੀਜੇਪੀ ਵਾਲੇ ਵੀ ਆ, ਪਰ ਮੇਨ ਮੁੱਦਾ ਇੱਥੇ ਸਰਕਾਰ ਦਾ ਕਿਸੇ ਦਾ ਕੋਈ ਲੈਣਾ ਦੇਣਾ ਨਹੀਂ। ਸਰਕਾਰਾਂ ਦਾ ਜਿਹੜਾ ਅੱਜ ਜੋ ਚੱਲ ਰਿਹਾ ਪੰਜਾਬ ਦੇ ਵਿੱਚ, ਉਹ ਤੁਸੀਂ ਦੇਖ ਰਹੇ ਆ ਸਰਕਾਰ ਕੀ ਕਰ ਰਹੀ ਆ, ਕੀ ਨਹੀਂ ਕਰ ਰਹੀ। ਜਿੰਨੇ ਜੋਗੇ ਉਹ ਆਪਣੇ ਤੌਰ ਤੇ ਉਪਰਾਲਾ ਕਰ ਰਹੇ ਆ, ਪਰ ਜੋ ਅੱਜ ਪੰਜਾਬ ਦੇ ਵਿੱਚ ਸੰਸਥਾ ਨੇ ਜਾਂ ਆਪਣੇ ਸਿੱਖ, ਮੁਸਲਮ, ਹਿੰਦੂ ਭਾਈਚਾਰੇ ਨੇ ਮਦਦ ਕੀਤੀ ਆ, ਜੋ ਅੱਜ ਬੰਨਾਂ ਦੇ ਉੱਤੇ ਟਰੈਕਟਰ ਟਰਾਲੀਆਂ ਚੱਲਦੀਆਂ ਵਾ ਜਾਂ ਹੋਰ ਸੇਵਾ ਚੱਲਦੀਆਂ ਵਾ, ਉਹ ਸੰਸਥਾ ਦੀਆਂ ਹੀ ਜ਼ਿਆਦਾ ਚੱਲਦੀਆਂ ਵਾ। ਸਰਕਾਰ ਦਾ ਕੰਮ ਆ ਦਫ਼ਤਰਾਂ 'ਚ ਬਹਿ ਕੇ ਆਰਡਰ ਕਰਨਾ, ਜਾਂ ਸਾਡੇ ਸਰਕਾਰ ਜੋ ਸਾਡੇ ਇਸ ਵੇਲੇ ਨੁਕਸਾਨ ਹੋਇਆ ਵਾ ਆਪਣੇ ਫਸਲਾਂ ਦਾ, ਉਹਦੇ ਤੇ ਉਹਦੇ ਬੈਠਕਾਂ ਕਰਕੇ ਕੋਈ ਨਾ ਕੋਈ ਸੋਲੂਸ਼ਨ ਕੱਢਣ। ਜਿਸ ਤਰ੍ਹਾਂ ਪਿਛਲੇ ਵਾਰ ਪਿਛਲੇ ਜਿਹਾ ਹੁਣ ਆਪਣੇ ਖੇਤੀਬਾੜੀ ਮੰਤਰੀ ਵੀ ਆਏ ਆ ਤੇ ਕੱਲ੍ਹ ਤੋਂ ਜਾਂ ਪਰਸੋਂ ਤੋਂ ਬਾਅਦ ਪ੍ਰਧਾਨ ਮੰਤਰੀ ਸਾਹਿਬ ਵੀ ਆ ਰਹੇ ਆ। ਸਾਡੇ ਪੰਜਾਬ ਦੇ ਮੁੱਖ ਮੰਤਰੀ ਵੀ ਬੜੇ, ਜਾਣੀ ਕਿ ਇਹ ਨਹੀਂ ਕਹਿੰਦੇ ਵੀ ਅਸੀਂ ਨਹੀਂ ਕਰਦੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ। ਜਿਹੜੀ ਸਾਡੀ ਪੰਜਾਬ ਸਰਕਾਰ ਆ, ਉਹ ਵੀ ਬਹੁਤ ਕਰ ਰਹੀ ਆ, ਕਾਂਗਰਸੀ ਵੀ ਬਹੁਤ ਕਰ ਰਹੇ ਆ, ਅਕਾਲੀ ਵੀ ਬਹੁਤ ਕਰ ਰਹੇ। ਸਰਕਾਰਾਂ ਦਾ ਕਿਸੇ ਦਾ ਕੋਈ ਇਦਾਂ ਦਾ ਹੈ ਨਹੀਂ ਵੀ ਜਿਹੜਾ ਨਹੀਂ ਕਰ ਰਿਹਾ। ਪਰ ਜੋ ਸਾਡੇ ਅੱਜ ਜੋ ਆ ਭਾਈਚਾਰੇ ਨੇ, ਸਾਡੇ ਮੁਸਲਿਮ ਭਾਈਚਾਰੇ ਨੇ ਸਾਨੂੰ ਬਹੁਤ ਵੱਡਾ ਉਤਸ਼ਾਹ ਦਿੱਤਾ ਆ ਪੰਜਾਬ ਵਿੱਚ ਆ ਕੇ, ਖਾਸ ਕਰਕੇ ਸਾਡੇ ਪਿੰਡ ਦੇ ਪਿੰਡ ਬਿੱਲਾ ਨਵਾਬ ਦੇ ਗੁੱਜਰ ਭਾਈਚਾਰੇ ਨਾਲ ਇਹਨਾਂ ਨੇ ਬਾਂਹ ਫੜੀ ਆ ਕੇ, ਤੇ ਉਹਦੇ ਵਿੱਚ ਸਾਨੂੰ ਵੀ ਇੰਨਾ ਉਪਰਾਲਾ ਮਿਲਿਆ ਵੀ ਅਸੀਂ ਇਹਨਾਂ ਦਾ ਕੋਈ ਸਹਿਯੋਗ ਦੇਈਏ।
ਭਾਜੀ, ਇਹ ਕਾਫਲਾ ਕਿੱਥੇ ਜਾ ਰਿਹਾ ਆ?
ਇਹ ਇਸ ਵੇਲੇ ਭਾਜੀ ਅਸੀਂ ਗੁਰਦਾਸਪੁਰ ਏਰੀਏ ਦੀਨਾ ਨਗਰ ਦੇ ਲਾਗੇ ਜਾ ਰਹੇ ਹਾਂ ਤੇ ਵੈਸੇ ਕੋਸ਼ਿਸ਼ ਕਰਾਂਗੇ ਰਸਤੇ 'ਚ ਵੀ ਕਿਤੇ ਸਾਨੂੰ ਲੋੜ ਪਈ ਤਾਂ ਰੋਕ ਕੇ ਅਸੀਂ ਭਾਈਚਾਰੇ ਦਾ ਕ- ਮਦਦ ਕਰਾਂਗੇ। ਇੱਕ ਮੈਂ ਹੋਰ ਬੇਨਤੀ ਕਰ ਦੇਣਾ ਚਾਹੁੰਦਾ, ਕਈ ਵਾਰੀ ਆਪਣੇ ਕੋਲ ਬੋਲਦਿਆਂ ਚੋਂ ਪਿੱਛੇ ਜਿਹੇ ਬੜੇ ਇਸ਼ੂ ਬਣ ਗਏ ਆ ਕਿ ਜਦੋਂ ਆਪਾਂ ਬੋਲਦੇ ਹਾਂ ਉੱਥੇ ਨਾ ਰਾਸ਼ਨ ਵੰਡਣ ਜਾਂਦੇ ਆ, ਕੋਈ ਨਾ ਕਿਸੇ ਨਾਲ ਮਿਸਬਿਹੇਵ ਹੋ ਜਾਂਦਾ। ਉਹਦੇ ਵਿੱਚ ਕਈ ਵਾਰੀ ਕਿਸੇ ਕਿਸੇ ਨੂੰ ਕਿਸੇ ਦਾ ਕੁਛ ਨਾ ਕੁਛ ਕਿਹਾ ਜਾਂਦਾ। ਅੱਜ ਮੈਂ ਸਾਰੀ ਸੰਗਤ ਨੂੰ, ਸਾਰੇ ਭਾਈ ਸੇਵਾਦਾਰਾਂ ਨੂੰ, ਸੰਸਥਾ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ, ਉਹਦਾ ਇਸ਼ੂ ਨਾ ਬਣਾਓ, ਉਹਦਾ ਸੋਲੂਸ਼ਨ ਕੱਢ ਕੇ ਆਪਾਂ ਰਲ ਮਿਲ ਕੇ ਸਾਰੇ ਸੇਵਾ ਕਰੀਏ। ਜਿਹੜੇ ਸਭ ਤੋਂ ਵੱਡਾ ਗੱਲ ਹੈ, ਜਿਹੜੀਆਂ ਬਾਹਰਲੀਆਂ ਸਟੇਟਾਂ ਤੋਂ ਸਾਡੇ ਆ ਰਹੇ ਆ, ਉਹਨਾਂ ਦਾ ਪੂਰਾ ਮਾਣ ਕਰੀਏ, ਰਹਿਣ ਦਾ ਕਰੀਏ, ਸੌਣ ਦਾ ਕਰੀਏ, ਖਾਣ ਪੀਣ ਦਾ ਕਰੀਏ। ਜੋ ਪਿੱਛੋਂ ਮੈਨੂੰ ਮੈਂ ਤਾਂ ਮੈਨੂੰ ਮੈਂ ਆ ਵੀ ਇਹ ਮੈਂ ਦੱਸ ਨਹੀਂ ਸਕਦਾ ਕਿੱਡਾ ਕੁ ਵੱਡਾ ਉਪਰਾਲਾ ਇਹ ਵੀਰ ਕਰਕੇ ਆਇਆ ਮੁਸਲਮ ਭਾਈਚਾਰਾ। ਤਹਿ ਦਿਲ ਤੋਂ ਪਿੰਡ ਬੇਲਾ ਨਵਾਬ ਦੀ ਪੰਚਾਇਤ ਵੱਲੋਂ, ਜਿੰਨੇ ਵੀ ਮੇਰੇ ਆਏ ਸੰਗਤ ਸਾਡੀ ਇੱਥੇ ਦੀ ਪੰਜਾਬੀ ਭਾਈਚਾਰਾ ਪੰਜਾਬ ਵੱਲੋਂ, ਅਸੀਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਇਹੋ ਜਿਹੇ ਉਪਰਾਲੇ ਦੁਨੀਆ ਦੇ ਵਿੱਚ ਹੋਣੇ ਚਾਹੀਦੇ ਆ, ਇਸੇ ਨਾਲ ਹੀ ਸਾਡਾ ਭਾਈਚਾਰਾ ਵਧੂਗਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਸਰ, ਆਪਣਾ ਨਾਮ ਕੀ ਹੈਗਾ ਜੀ?
मेरा नाम अब्दुल मालिक मुगीसी है।
और कहाँ से आए आप?
हम लोग जो हैं सब लोग यूपी से हैं, सहारनपुर से, और यहाँ पर सब लोग पहुँचे हैं। हमारा पूरा क्षेत्र है, पूरा वहाँ का इलाका है, उसके जितने भी सब ग्रामीण वासी हैं और सब गांव के लोग हैं, सब ज़िम्मेदार लोग हैं। और यहाँ पर इसी भाईचारे को लेकर के कि भाई कहीं भी कोई त्रासदी अगर आती है देश में, प्रदेश में और किसी भी क्षेत्र में, तो मानवता हमको यही सिखाती है कि हम एक दूसरे का हाथ पकड़ें और एक दूसरे का सहारा बनें और कंधे से कंधे मिला करके जो है एक दूसरे का की मदद करें। तो ये सबसे बड़ी सारे धर्म जो है मानवता सिखाते हैं।
आपने ये एक, एक मिसाल आपने आज पैदा कर दी है, हिंदू, मुस्लिम, सिख, ईसाई मानवता के भाई भाई। और बड़ा आपने पंजाब को आ, आप इतना बड़ा ग्रुप लेके और राशन लेके आप पहुंच रहे हो। और भी गाड़ियां बता रहे थे भी हमारी और भी गाड़ियां आगे भी आएंगी।
हाँ, ये पूरा जो है यह सिर्फ अ, दो दिन के उसी पर है। अ, लोगों ने वहाँ सब जमा किया पूरा राशन पानी और अ, नकदी पैसा, और उसी का जो है सब लोग तकरीबन छोटी बड़ी नौ गाड़ियाँ, अभी दस गाड़ियाँ लेकर के यहाँ पर पहुँचे हैं। और भी अगर कुछ होगा तो वो भी यहाँ पर के मशवरे से यहाँ पहुँचाएंगे। और ये तो भाईचारा सबका है, देखिएगा इसमें कोई धर्म जाति नहीं होती है। और चाहे इस देश में रहने वाले जितने भी लोग हैं, वो चाहे मुसलमान हैं, चाहे सिख हैं, चाहे दलित है, चाहे कोई आदिवासी है, चाहे हिंदू है, और किसी भी धर्म का जो है मानने वाला, ये एक इस देश की जो है वो खूबसूरती है। ये एक बहुत अच्छा चमन है, गुलदस्ता है, एक दूसरे का यहाँ साथ देते हैं। ऐसा पूरे विश्व में कहीं ऐसी जो है ना भाईचारा नहीं मिलता है। तो ये सब लोग आए हैं, सब सामान लेकर के, अ, सब ज़िम्मेदार हैं हमारे यहाँ इलाके के, कोई अ, सरपंच भी हैं अ, यहाँ जैसे बोलते हैं, और इस पूरे पंजाब के इलाके में पहुँचे, जहाँ जहाँ भी ज़रूरत होगी हम लोग पहुँचेंगे वहाँ तक।
आम पब्लिक को क्या मैसेज है?
मैसेज तो अ, सबसे बड़ा जा रहा है मानवता का, भाईचारे का, और यही है। और और लोग भी सब कर रहे हैं, पूरे देश में सारे धर्म जाति के लोग जो हैं वो सब सहायता कर रहे हैं। हम लोग भी तकरीबन पचास साठ लोग हैं आए हुए, और भी बहुत पूरे देश से, पूरे क्षेत्र से अलग अलग लोग आ रहे हैं। जो भी कर रहे हैं सबको अ, सबका हम शुक्रिया अदा करते हैं और सब बधाई के पात्र हैं। और यही मैसेज है सबके लिए कि हम सब जो है वो अ, भाईचारे के साथ रहें, एक दूसरे एकजुटता के साथ रहें, इसी में जो है भलाई है, देश की भी उन्नति है। अगर हम सब धर्म के लोग, जाति के लोग मिलजुल करके एक दूसरे का साथ देंगे तो हमारा देश भी उन्नति करेगा और हमारा जो धर्म है, मज़हब, वो हमें यही तालीम देता है, यही शिक्षा हमको देता है।
ਔਰ ਤੁਸੀਂ ਦੇਖ ਸਕਦੇ ਆ, ਇਹਨਾਂ ਨੇ ਭਾਜੀ ਉਹਨਾਂ ਨੇ ਦੱਸਿਆ ਵੀ ਇਹ ਜਿਹੜੇ ਮਾਨਵਤਾ ਦੀ ਜਿਹੜੀ ਮਿਸਾਲ ਆ, ਔਰ ਸਾਰੇ ਅ, ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਔਰ ਇਸ ਅੱਗੇ ਫ- ਆਓ, ਪੰਜਾਬ ਦੀ ਜਿਹੜੀ ਬਾਂਹ ਫੜਨ ਦੀ ਲੋੜ ਆ। ਹਾਲਾਤ ਤੁਸੀਂ ਸਾਰੇ ਸਭ ਸਾਹਮਣੇ ਹੀ ਆ। ਔਰ ਤੁਸੀਂ ਵੇਖ ਰਹੇ ਹੋ R B India T V news, N N R news, ਔਰ ਮੇਰੇ ਨਾਲ ਕੈਮਰਾਮੈਨ ਵਿੱਕੀ। ਧੰਨਵਾਦ।